ਸਾਡੇ ਵਿੱਚ ਇੱਕ ਬੜਾ ਵਹਿਮ ਕੀਤਾ ਜਾਂਦਾ ਵਾ, ਖਾਸ ਕਰ ਵੀਰਵਾਰ ਦੇ ਦਿਨ ਨੂੰ ਲੈ ਕੇ। ਸਾਡੇ ਲੋਕ ਵਹਿਮ ਕਰਦੇ ਆ ਕਿ ਜੇਕਰ ਵੀਰਵਾਰ ਆ, ਵੀਰਵਾਰ ਵਾਲੇ ਦਿਨ ਕੱਪੜੇ ਨਹੀਂ ਧੋਣੇ, ਵੀਰਵਾਰ ਵਾਲੇ ਦਿਨ ਕੇਸੀ ਇਸ਼ਨਾਨ ਨਹੀਂ ਕਰਨਾ। ਮੈਂ ਬੇਨਤੀ ਕਰਾਂ ਕਿ ਇਸ ਸਮੇਂ ਦਾ, ਇਸ ਗੱਲ ਦਾ ਇੱਕ ਸਮੇਂ ਦੇ ਇੱਕ ਬਹੁਤ ਵੱਡਾ ਲੌਜਿਕ ਹੋਇਆ ਕਰਦਾ ਸੀ। ਜਦੋਂ ਅੱਜ ਦੀ ਤਰ੍ਹਾਂ ਵੰਨ ਸੁਵੰਨੇ ਬੋਰਵੈਲ, ਮੋਟਰਾਂ ਨਹੀਂ ਸੀ ਹੁੰਦੀਆਂ, ਖੂਹ ਦੀਆਂ ਟਿੰਡਾਂ ਹੁੰਦੀਆਂ ਸੀ, ਲੋਕ ਉਹਨਾਂ ਦੇ ਵਿੱਚੋਂ ਪਾਣੀ ਕੱਢਿਆ ਕਰਦੇ ਸੀ। ਤੇ ਉਸ ਸਮੇਂ ਦੇ ਵਿੱਚ ਦਿਨ ਮਿੱਥੇ ਹੁੰਦੇ ਸੀ ਕਿ ਫਲਾਨੇ ਵਾਰ ਫਲਾਨਾ ਬੰਦਾ ਕੱਪੜੇ ਧੋਵੇਗਾ, ਢਮਕਾਨੇ ਵਾਰ ਢਮਕਾਨਾ ਧੋਵੇਗਾ। ਪੁਰਾਣੇ ਸਮੇਂ ਦੇ ਵਿੱਚ ਇੱਕ ਇਸ ਚੀਜ਼ ਦਾ ਬਹੁਤ ਵੱਡਾ ਲੌਜਿਕ ਸੀਗਾ, ਲੇਕਿਨ ਅੱਜ ਦੇ ਸਮੇਂ ਦੇ ਵਿੱਚ ਅਸੀਂ ਇਹਨੂੰ ਇੱਕ ਵਹਿਮ ਭਰਮ ਦਾ ਰੂਪ ਦੇ ਦਿੱਤਾ। ਸਾਡੇ ਲੋਕ ਕਹਿਣਗੇ ਵੀਰਵਾਰ ਦੇ ਦਿਨ ਬੰਦੇ ਨੇ ਕੇਸੀ ਇਸ਼ਨਾਨ ਨਹੀਂ ਕਰਨਾ, ਤੇ ਮੰਨਿਆ ਕੀ ਜਾਂਦਾ ਵਾ ਕਿ ਇਸ ਦਿਨ ਫੱਕਰ ਫਕੀਰ ਪੀਰ ਨਾਰਾਜ਼ ਹੁੰਦਾ ਵਾ। ਹੁਣ ਇੱਕ ਮੈਂ ਸਵਾਲ ਕਰਾਂ, ਇੱਕ ਪਾਸੇ ਉਹ ਪੀਰ ਆ, ਇੱਕ ਪਾਸੇ ਉਹ ਫੱਕਰ ਫਕੀਰ ਆ, ਤੇ ਦੂਜੇ ਪਾਸੇ ਉਹ ਪੁੱਛੋ ਉਹਨੂੰ ਸਫਾਈ ਪਸੰਦ ਨਹੀਂ ਗੀ? ਕੀ ਉਹਨੂੰ ਸਫਾਈ ਵੀ ਪਸੰਦ ਨਹੀਂ ਆ? ਕੀ ਉਹਨੂੰ ਗੰਦੇ ਰਹਿਣਾ ਪਸੰਦ ਆ? ਮਹਾਰਾਜ ਦੀ ਬਾਣੀ ਕਹਿੰਦੀ ਆ, ਸੋਰਠ ਰਾਗ ਦੇ ਵਿੱਚ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਲਿਖਦੇ ਆ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਇਹੋ ਜਿਹੇ ਕਰਮ ਕਾਂਡਾਂ ਤੋਂ ਸਾਨੂੰ ਬਾਣੀ ਵਰਜਦੀ ਆ। ਅੱਛਾ, ਇੱਕ ਛੋਟੀ ਜਿਹੀ ਹੋਰ ਮੈਂ ਉਦਾਹਰਨ ਦੇਵਾਂ। ਕਿਤੇ ਪਿੰਡ ਦੇ ਵਿੱਚ ਕਿਤੇ ਮਰਗ ਹੋ ਜਾਂਦੀ ਹੈ ਨਾ, ਸਮਾਂ ਆਪਣੇ ਕੋਲ ਸੀਮਤ ਆ, ਕਿਤੇ ਮਰਗ ਹੋ ਜਾਂਦੀ ਪਿੰਡ ਦੇ ਵਿੱਚ, ਤੇ ਕਿਤੇ ਸਾਰੇ ਜਣੇ ਸੰਸਕਾਰ ਕਰਨ ਗਏ ਹੁੰਦੇ ਆ, ਤੇ ਜਿਹੜਾ ਵਹਿਮੀ ਬੰਦਾ ਹੁੰਦਾ ਨਾ, ਉਹ ਉੱਥੋਂ ਆਪਣੇ ਪਰਿਵਾਰ ਨੂੰ ਫੋਨ ਲਾ ਦਿੰਦਾ ਵਾ ਸ਼ਮਸ਼ਾਨ ਘਾਟ ਦੇ ਵਿੱਚੋਂ ਹੀ ਕਿ ਹੁਣ ਸੰਸਕਾਰ ਹੋ ਗਿਆ ਵਾ, ਮੈਂ ਤੁਰਿਆ ਆ ਰਿਹਾ ਵਾਂ, ਪਾਣੀ ਤੱਤਾ ਲਾ ਦਿਓ, ਪਾਣੀ ਭਰ ਛੱਡਿਓ, ਪਾਣੀ ਗਰਮ ਲਾ ਦਿਓ। ਅੱਛਾ, ਇੱਕ ਗੱਲ ਤੁਸੀਂ ਵੇਖੋ, ਮਗਰ ਉਹਦਾ ਪਰਿਵਾਰ ਤੁਰਿਆ ਆ ਰਿਹਾ ਹੁੰਦਾ, ਜਿਨ੍ਹਾਂ ਦੇ ਪਰਿਵਾਰ ਚੋਂ ਡੈਥ ਹੋਈ ਹੁੰਦੀ ਨਾ, ਮਗਰ ਉਹ ਤੁਰਿਆ ਆ ਰਿਹਾ ਹੁੰਦਾ ਵਾ। ਅੱਗੇ ਉਹ ਜਾ ਰਿਹਾ ਜਿਹੜਾ ਵਹਿਮੀ ਬੰਦਾ ਵਾ, ਜਿਹੜਾ ਸੰਸਕਾਰ ਤੇ ਆਇਆ ਵਾ, ਤੇ ਜਿਨ੍ਹਾਂ ਦੇ ਘਰ ਦੇ ਵਿੱਚ ਮਰਗ ਹੋਈ, ਪਿੱਛੇ ਉਹ ਆ ਰਹੇ ਆ। ਉਹ ਵੀ ਸੋਚਦੇ ਆ ਵੀ ਸਾਡੇ ਭਾਪੇ ਤੋਂ ਇੰਨਾ ਖਤਰਾ ਇਹਨੂੰ। ਘਰੇ ਫੋਨ ਲਾਤਾ ਵੀ ਲਓ ਜੀ ਪਾਣੀ ਤੱਤਾ ਕਰ ਛੱਡੋ, ਮੈਂ ਆ ਰਿਹਾ ਵਾਂ। ਅੱਛਾ, ਵਹਿਮ ਕਿਵੇਂ ਦਾ ਪਾਲਿਆ ਜਾਂਦਾ ਫਿਰ ਧਿਆਨ ਦਿਓ ਕਿ ਜਿਹੜੇ ਬੰਦੇ ਦਾ ਅਸੀਂ ਅੰਤਮ ਸੰਸਕਾਰ ਕਰਕੇ ਘਰ ਆ ਰਹੇ ਹਾਂ, ਕਿਤੇ ਉਹ ਬੰਦਾ ਨਾਲ ਹੀ ਲਾ ਕੇ ਘਰ ਨਾ ਆ ਜਾਵੇ। ਮੈਂ ਬੇਨਤੀ ਕਰਾਂ, ਜੇਕਰ ਉਸ ਬੰਦੇ ਨੇ ਨਾਲ ਲਾ ਕੇ ਤੇਰੇ ਘਰੇ ਆਉਣਾ ਹੋਇਆ, ਮੰਨ ਲਓ ਆ ਵੀ ਜਾਵੇ, ਤੇ ਕੀ ਇਸ਼ਨਾਨ ਕਰਨ ਦੇ ਨਾਲ ਤੂੰ ਉਹਨੂੰ ਭਜਾ ਲੇਗਾ? ਨੰਬਰ 2, ਜੇਕਰ ਮੰਨ ਲਓ ਉਹ ਬੰਦਾ ਉਹਨੇ ਆਉਣਾ ਵੀ ਹੋਇਆ, ਉਹ ਆ ਕੇ ਆਪਣੇ ਆਪਣੇ ਘਰ ਜਾਊਗਾ, ਆਪਦੇ ਪਰਿਵਾਰ ਦੇ ਕੋਲ ਜਾਊਗਾ। ਜੇ ਉਸ ਬੰਦੇ ਦੇ ਭੂਤ ਨੇ ਆਉਣਾ ਵੀ ਆ, ਪੁੱਛੋ ਤੇਰੇ ਨਾਲ ਕਿਉਂ ਆਊਗਾ ਉਹ? ਤੂੰ ਤਾਂ ਸਿਰੇ ਦਾ ਵਹਿਮੀ ਆ। ਜੇ ਉਸ ਬੰਦੇ ਨੇ ਆਉਣਾ ਵੀ ਹੋਇਆ, ਉਹ ਆਪਣੇ ਘਰ ਜਾਵੇਗਾ, ਆਪਣੇ ਪਰਿਵਾਰ ਦੇ ਕੋਲ। ਅੱਛਾ, ਬੇਨਤੀ ਇੱਕ ਹੋਰ ਕਰਾਂ, ਇਸ ਚੀਜ਼ ਦਾ ਇੱਕ ਲੌਜਿਕ ਆ, ਜਿਹੜਾ ਆਪਾਂ ਕਹਿੰਦੇ ਨਾ ਵੀ ਸ਼ਮਸ਼ਾਨ ਘਾਟ ਚੋਂ ਘਰ ਜਾ ਕੇ ਇਸ਼ਨਾਨ ਕਰਨ ਦਾ ਇੱਕ ਲੌਜਿਕ ਆ। ਤੁਸੀਂ ਧਿਆਨ ਦਿਓ, ਸ਼ਮਸ਼ਾਨ ਘਾਟ ਅੱਗੋਂ ਪਿੱਛੋਂ ਖਾਸ ਕਰ ਬੰਦ ਰਹਿੰਦੇ ਆ। ਕਿਤੇ ਕਿਸੇ ਦੀ ਡੈਥ ਹੋ ਜਾਂਦੀ ਆ, ਉਹਨੂੰ ਚਿਰਾਂ ਬਾਅਦ ਖੋਲ੍ਹਦੇ ਆ, ਖਾਸ ਕਰ ਪਿੰਡਾਂ ਦੀ ਗੱਲ ਕਰਦਾ ਮੈਂ। ਹੁਣ ਉੱਥੇ ਮਿੱਟੀ ਘੱਟਾ ਜੰਮਿਆ ਹੁੰਦਾ ਵਾ। ਪਿੰਡਾਂ ਦੇ ਵਿੱਚ ਆਪਾਂ ਹਾਲਾਤ ਵੇਖੀਦੇ ਆ, ਗੰਦੇ ਹੋਏ ਹੁੰਦੇ ਸ਼ਮਸ਼ਾਨ ਘਾਟ। ਜਦੋਂ ਉਸ ਬੰਦੇ ਦਾ ਸੰਸਕਾਰ ਕਰੀਦਾ ਵਾ, ਉਦੋਂ ਕਈ ਵਾਰੀ ਰਾਖ ਉੱਡ ਕੇ, ਸਵਾਹ ਉੱਡ ਕੇ ਬੰਦੇ ਦੇ ਉੱਪਰ ਤਨ ਤੇ ਪੈ ਜਾਂਦੀ ਹੈ, ਕੱਪੜਿਆਂ ਤੇ ਪੈ ਜਾਂਦੀ ਹੈ। ਤੇ ਜੇਕਰ ਆਪਾਂ ਇਸ਼ਨਾਨ ਘਰੇ ਜਾ ਕੇ ਕਰ ਲਈਏ, ਆਪਾਂ ਇਹ ਸਮਝ ਕੇ ਇਸ਼ਨਾਨ ਕਰੀਏ ਕਿ ਆਪਾਂ ਸਾਡੇ ਸਰੀਰ ਤੇ ਰਾਖ ਪੈ ਗਈ ਆ, ਸਾਡਾ ਸਰੀਰ ਵੈਸੇ ਗੰਦਾ ਹੋ ਗਿਆ ਵਾ, ਸਾਡੇ ਮੂੰਹ ਤੇ ਕੁਝ ਇਦਾਂ ਦਾ ਲੱਗ ਗਿਆ ਵਾ, ਫਿਰ ਤੇ ਘਰੇ ਜਾ ਕੇ ਇਸ਼ਨਾਨ ਕਰਨਾ ਕੋਈ ਮਾੜੀ ਗੱਲ ਨਹੀਂ ਆ। ਲੇਕਿਨ ਜੇਕਰ ਬੰਦਾ ਇਹ ਸੋਚ ਕੇ ਇਸ਼ਨਾਨ ਕਰੇ ਕਿ ਮੈਂ ਸੰਸਕਾਰ ਕਰ ਆਇਆ ਵਾਂ ਤੇ ਘਰੇ ਜਾ ਕੇ ਮੈਂ ਇਸ਼ਨਾਨ ਕਰਾਂਗਾ, ਤੇ ਖਰੇ ਜਿਹੜਾ ਮੇਰੇ ਨਾਲ ਭੂਤ ਲੱਗ ਕੇ ਆ ਜਾਣਾ, ਭੂਤ ਲੱਥ ਜੇਗਾ, ਤੇ ਮੈਂ ਬੇਨਤੀ ਕਰਾਂ, ਜੇ ਭੂਤ ਨੇ ਤੇਰੇ ਨਾਲ ਚੰਬੜਨਾ ਹੋਇਆ ਨਾ, ਤੇ ਇਸ਼ਨਾਨ ਕਰਨ ਤੋਂ ਬਾਅਦ ਵੀ ਭੂਤ ਨੇ ਤੇਰੇ ਨਾਲ ਹੀ ਰਹਿਣਾ ਵਾ। ਨਾਲੇ ਲੌਜਿਕ ਮੈਂ ਪਹਿਲਾਂ ਦੇ ਦਿੱਤਾ, ਬੇਨਤੀ ਮੈਂ ਪਹਿਲਾਂ ਕਰਤੀ ਆ, ਭੂਤ ਜਾਏਗਾ ਆਪਣੇ ਘਰ ਜਾਏਗਾ ਭਾਈ, ਤੇਰੇ ਨਾਲ ਕਿਉਂ ਆਏਗਾ? ਇਸ਼ਨਾਨ ਕਰਨਾ ਮਾੜੀ ਗੱਲ ਨਹੀਂ ਹੈ ਸ਼ਮਸ਼ਾਨ ਘਾਟ ਚੋਂ ਆ ਕੇ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ ਮਨ ਤਨ ਭਏ ਅਰੋਗਾ। ਇਸ਼ਨਾਨ ਕਰਨਾ ਮਾੜੀ ਗੱਲ ਨਹੀਂ ਆ, ਲੇਕਿਨ ਵਹਿਮ ਕਰਨਾ ਮਾੜੀ ਗੱਲ ਆ। ਜਿਹੜਾ ਬੰਦਾ ਕਹਿੰਦਾ ਵਾ ਕਿ ਮੇਰੇ ਨਾਲ ਭੂਤ ਲੱਗ ਕੇ ਆ ਗਿਆ ਵਾ, ਉਹ ਮਰਿਆ ਬੰਦਾ ਮੇਰੇ ਨਾਲ ਆ ਗਿਆ ਖਰੇ। ਕਈ ਲੋਕੀ ਆਪਦੀ ਜ਼ਿੰਦਗੀ ਜੈਸੇ ਵੇਖੇ ਮੈਂ ਆ, ਕਈ ਵਾਰੀ ਕਿਤੇ ਡੈਥ ਹੋ ਜਾਂਦੀ, ਕਿਤੇ ਜਾਈਦਾ ਨਾ ਸ਼ਮਸ਼ਾਨ ਘਾਟ ਦੇ ਵਿੱਚ, ਤੇ ਸਾਡੇ ਕਈ ਲੋਕੀ ਉੱਥੋਂ ਫੋਨ ਲਾ ਦੇਣਗੇ, ਹਾਂ ਪੁੱਤ ਮੈਂ ਨਾ ਘਰ ਆ ਰਿਹਾ ਵਾਂ, ਆਪਣੀ ਘਰ ਵਾਲੀ ਨੂੰ ਫੋਨ, ਹਾਂ ਹਾਂਜੀ ਮੈਂ ਘਰ ਆ ਰਿਹਾ ਵਾਂ, ਪਾਣੀ ਤੱਤਾ ਲਾ ਛੱਡਿਓ। ਉਹ ਮਗਰ ਪਰਿਵਾਰ ਆ ਰਿਹਾ ਹੁੰਦਾ, ਉਹ ਵੀ ਕਹਿੰਦਾ ਯਾਰ ਸਾਡੇ ਭਾਪੇ ਤੋਂ ਇੰਨਾ ਇਹਨੂੰ ਡਰ ਲੱਗਦਾ ਵਾ। ਖੈਰ ਅੱਗੇ ਮਹਾਰਾਜ ਜੀ ਕਹਿੰਦੇ ਨੇ।